ਤੁਸੀਂ ਦੇਖ ਰਹੇ ਹੋ ਚੌਵੀ Punjab News ਚੈਨਲ ਨੂੰ। ਅੱਜ ਕੈਬਨਿਟ ਮੰਤਰੀ ਬਲਬੀਰ ਸਿੰਘ ਸੰਗਰੂਰ ਦੇ ਸਿਵਲ ਹਸਪਤਾਲ ਦੀ ਅਨਾਚੇਤ ਚੈਕਿੰਗ ਕੀਤੀ ਗਈ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਕੈਬਨਿਟ ਮੰਤਰੀ ਬਲਬੀਰ ਸਿੰਘ ਜੀ ਵੱਲੋਂ ਚੈਕਿੰਗ ਕੀਤੀ ਜਾ ਰਹੀ ਹੈ, ਜਿੱਥੇ ਐਮਰਜੈਂਸੀ ਵਾਰਡਾਂ ਦੇ ਨਾਲ ਨਾਲ ਆਮ ਲੋਕਾਂ ਨਾਲ ਵੀ ਉਹਨਾਂ ਵੱਲੋਂ ਗੱਲਾਂ ਬਾਤਾਂ ਕੀਤੀਆਂ ਗਈਆਂ ਅਤੇ ਉਹਨਾਂ ਦੇ ਹਾਲ ਚਾਲ ਪੁੱਛੇ ਗਏ ਤੇ ਆ ਰਹੀਆਂ ਮੁਸ਼ਕਲਾਂ ਸੰਬੰਧੀ ਵੀ ਗੱਲਬਾਤ ਕੀਤੀ ਗਈ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨਜ਼ਰ ਆਏ ਕੈਬਨਿਟ ਮੰਤਰੀ ਬਲਬੀਰ ਸਿੰਘ।
ਸਾਰੇ ਹਸਪਤਾਲਾਂ ਦਾ ਦੌਰਾ ਕਰ ਰਿਹਾ ਜੀ, ਪੰਜਾਬ ਦੇ ਸਾਰੇ ਹਸਪਤਾਲਾਂ 'ਚ ਜਾ ਰਿਹਾ ਮੈਂ। ਉਹਦੇ 'ਚ ਮੇਨ ਜਿਹੜਾ ਪਹਿਲੇ ਸਭ ਤੋਂ ਪਹਿਲਾ ਕੰਮ ਹੈ ਕਿ ਅਸੀਂ ਜਿਹੜੀਆਂ ਮੈਡੀਸਨ ਹੈ ਸਾਰੀਆਂ ਇਹਨਾਂ ਨੂੰ ਦੇ ਰਹੇ ਹਾਂ ਸਰਕਾਰੀ ਤੌਰ 'ਤੇ ਔਰ ਪੈਸੇ ਵੀ ਦੇ ਰਹੇ ਹਾਂ ਨਾਲ ਸਿਵਲ ਸਰਜਨ ਨੂੰ, ਐਸਐਮਓ ਨੂੰ, ਵੀ ਜਿਹੜੀ ਦਵਾਈ ਨਹੀਂ ਆ ਉਹ ਡਾਕਟਰਾਂ ਨੇ ਖਰੀਦ ਕੇ ਦੇਣੀ ਹੈ, ਪੇਸ਼ੈਂਟ ਨੂੰ ਖਰੀਦਣ ਨਹੀਂ ਭੇਜਣਾ। ਤੇ ਦੂਜਾ ਕੰਮ ਹੈ ਵੀ ਜਿਹੜੇ ਹਸਪਤਾਲਾਂ ਦੇ ਵਿੱਚ ਜਿਵੇਂ ਅ, ਕੋਈ ਟੋਇਲਟਸ ਹੈ, ਵਾਸ਼ਰੂਮ ਹੈ, ਲਿਫਟ ਨਹੀਂ ਚੱਲਦੀ, ਮਾਈਨਰ ਰਿਪੇਅਰ ਹੈ, ਉਹ ਸਾਰੀਆਂ ਸਾਨੂੰ ਦੱਸਣ, ਉਹ ਸਾਰੀਆਂ ਕਰਾ ਕੇ ਦਿਆਂਗੇ ਜੀ ਇਸ ਸਾਲ ਦੇ ਵਿੱਚ ਵਿੱਚ ਸਾਰੀਆਂ ਉਹ। ਤੇ ਇਸ ਤੋਂ ਸਿਵਾਏ ਇੱਥੇ ਮੈਡੀਕਲ ਕਾਲਜ ਵੀ ਬਣਨਾ, ਉਹ ਜਿਹੜਾ ਲੈਂਡ ਦਾ ਚੱਲਦਾ ਪਿਆ, ਤੁਹਾਡੇ ਇੱਥੇ ਹੀ ਕੋਸ਼ਿਸ਼ ਕਰ ਰਹੇ ਕਿ ਇਹਦੇ ਵਿੱਚ ਹੀ ਇੱਕ ਢਾਈ ਤਿੰਨ ਸੌ ਬੈੱਡ ਦਾ ਜਿਹੜਾ ਹੈਗਾ ਵੱਡਾ ਬਲਾਕ ਬਣਾ ਦਿੱਤਾ ਜਾਵੇ, ਜਿਵੇਂ ਧੂਰੀ 'ਚ ਬਣਦਾ ਪਿਆ ਨਾ ਜੀ, ਇੱਕ ਵੱਡਾ ਮਲਟੀ ਸਟੋਰੀ ਜਿਹੜਾ ਤਿੰਨ ਚਾਰ ਚਾਰ ਪੰਜ ਸਟੋਰੀ ਦਾ ਹੋਵੇ ਜਿਹੜਾ ਉਹਦੇ 'ਚ ਬਣਾ ਦਿੱਤਾ ਜਾਵੇ।
ਸਰ, ਨਾਲੇ ਕਹਿੰਦੇ ਹਸਪੀਟਲ ਜਿਹੜਾ ਹੈਗਾ ਜੀ ਉਹ ਮਸਤੂਆਣਾ ਸਾਹਿਬ ਬਣ ਰਿਹਾ ਜੀ ਤੇ ਜਿਹੜਾ ਕਾਲਜ ਹੈ ਜੀ ਉਹ ਖੇੜੀ ਸਾਹਿਬ ਬਣ ਰਿਹਾ ਹੈ।
ਕਾਲਜ ਉੱਥੇ ਨਹੀਂ, ਕਾਲਜ ਉੱਥੇ ਬਣੇਗਾ ਜੀ, ਫਿਲਹਾਲ ਤਾਂ ਇਹੀ ਹੈ ਜੀ, ਮਤਲਬ ਕੋਸ਼ਿਸ਼ ਕਰਾਂਗੇ ਜਿਹੜਾ ਪਹਿਲਾ ਹਸਪਤਾਲ ਇੱਥੇ ਹੀ ਬਣੇ ਜੀ, ਹਾਂ, ਕਿਉਂਕਿ ਬਾਕੀ ਸਾਰਾ ਵੀ ਇੱਥੇ ਹੀ ਹੈ ਨਾ ਜੀ। ਆਲਰੇਡੀ ਕਿੰਨੇ ਬੈੱਡ ਹੈ ਆਪਣੇ ਕੋਲ? ਦੋ ਸੌ ਤਾਂ ਹੈ ਹੀ ਆ, ਦੋ ਸੌ ਵੀਹ ਤੇ ਪੰਜਾਹ ਸੀਟਾਂ ਵਾਲਾ ਮੈਡੀਕਲ ਕਾਲਜ ਖੁੱਲ੍ਹ ਜਾਂਦਾ। ਸੋ ਇਮੀਡੀਏਟਲੀ ਤਾਂ ਅਸੀਂ ਇੱਕ ਬਲਾਕ ਸਾਡਾ ਬਣ ਗਿਆ ਢਾਈ ਸੌ ਦਾ ਹੋਰ ਤੇ ਸਾਡਾ ਪੂਰਾ ਹੋ ਗਿਆ ਇੱਥੇ।
ਸਰ, ਕਾਇਆ ਕਲਪ ਯੋਜਨਾ ਦੇ ਵਿੱਚ ਸਰ ਜ਼ਿਲ੍ਹੇ ਦਾ ਕੋਈ ਵੀ ਹਸਪੀਟਲ ਕੁਆਲੀਫਾਈ ਨਹੀਂ ਕਰ ਸਕਿਆ ਜੀ।
ਜੀ, ਇਹ ਦੇਖਦੇ ਹਾਂ ਜੀ, ਦੇਖੋ ਕਿਉਂ ਨਹੀਂ, ਤੁਹਾਡੇ ਬਹੁਤ ਸਾਰੇ ਹਸਪਤਾਲਾਂ ਨੂੰ ਸਾਡੇ ਅਵਾਰਡ ਮਿਲੇ ਆ ਪੰਜਾਬ ਤੋਂ, ਬਹੁਤ ਬਹੁਤ ਹਸਪਤਾਲਾਂ ਨੇ ਵਾਲਾ ਬਹੁਤ ਅੱਛੀ ਕਾਰਗੁਜ਼ਾਰੀ ਕਰ ਰਹੇ ਆ।
ਜੀ।
ਇਹ ਸੀ ਐਮ ਸਾਹਿਬ ਦਾ ਆਪਣਾ ਹੋਮ ਡਿਸਟ੍ਰਿਕਟ, ਇੱਥੇ ਤਾਂ ਹੋਣਾ ਚਾਹੀਦਾ ਜ਼ਿਆਦਾ। ਹੋਪਫੁਲੀ ਅਗਲੀ ਵਾਰੀ ਤੁਹਾਡਾ ਧੂਰੀ, ਤੁਹਾਡੇ ਤਿੰਨ ਹਸਪਤਾਲ ਨਵੇਂ ਬਣ ਰਹੇ ਆ, ਧੂਰੀ ਤੇ ਆਪਣਾ ਚੀਮਾ 'ਚ ਬਣ ਰਿਹਾ ਹੈਗਾ ਔਰ ਦੜੂਆ 'ਚ, ਕੌਰੀਆਂ 'ਚ ਬਣ ਰਿਹਾ, ਕੌਰੀਆਂ 'ਚ ਬਣ ਰਿਹਾ
ਸਰ ਸਰ ਟਰਾਮਾ ਦੀ ਗੱਲ ਕਰਨੀ ਤਾਂ ਹਜੇ ਤੱਕ ਟਰਾਮਾ ਅਸੀਂ ਵੇਖਿਆ ਵੀ, ਤੁਸੀਂ ਦੇਖ ਸਕਦੇ ਹੋ ਉੱਨੀ ਸੌ ਤਰਾਨਵੇਂ ਦਾ ਲਿਖਿਆ ਹੋਇਆ ਉਦਘਾਟਨ ਕੀਤਾ ਹੋਇਆ ਟਰਾਮਾ ਵਾਰਡ ਦਾ, ਪਰ ਹਾਲੇ ਤੱਕ।
ਜੀ।
ਕਿਉਂਕਿ ਪੰਜਾਬ ਦਾ ਸੈਂਟਰ ਪੁਆਇੰਟ ਹੈ ਜੀ।
ਬਿਲਕੁਲ ਠੀਕ ਹੈ ਜੀ, ਬਿਲਕੁਲ ਠੀਕ ਹੈ। ਤੁਹਾਡੇ ਦੇਖੋ, ਅ, ਬਾਕੀ ਤਾਂ ਹੁਣ ਤੁਹਾਡੇ ਕੋਲ ਬਿਲਡਿੰਗ ਤਾਂ ਹੈਗੀ ਅੰਦਰ, ਬਿਲਡਿੰਗ ਦੀ ਕੋਈ ਐਡੀ ਲੰਬੀ ਚੌੜੀ ਗੱਲ ਨਹੀਂ ਹੈ। ਹੁਣ ਜਿਹੜੇ ਸਪੈਸ਼ਲਿਸਟ ਹੈ, ਅਸੀਂ ਇਸ ਵਾਰੀ ਜਿਹੜੇ ਮੈਡੀਕਲ ਕਾਲਜ ਤੋਂ ਸਿੱਧੇ ਭਰਤੀ ਕਰ ਰਹੇ ਹਾਂ ਉਹਨਾਂ ਨੂੰ। ਇਹ ਪਹਿਲੀ ਵਾਰੀ ਹੋ ਰਿਹਾ, ਕੈਬਨਿਟ ਨੇ ਮਨਜ਼ੂਰੀ ਦੇ ਦਿੱਤੀ ਹੈ ਜਿਹੜੀ ਪਿਛਲੀ ਕੈਬਨਿਟ ਦੇ ਵਿੱਚ ਮੁੱਖ ਮੰਤਰੀ ਸਾਹਿਬ ਨੇ। ਢਾਈ ਸੌ ਦੇ ਕਰੀਬ ਜਿਹੜੇ ਹੈਗੇ ਆ ਸਪੈਸ਼ਲਿਸਟ, ਸਿੱਧੇ ਸਾਰੇ ਭਰਤੀ ਕਰ ਰਹੇ ਹਾਂ ਜੀ। ਸਪੈਸ਼ਲਿਸਟ ਭੇਜਾਂਗੇ, ਟਰਾਮਾ ਤਾਂ ਉਹਨਾਂ ਨੇ ਕਰਨਾ ਜੀ। ਟਰਾਮਾ ਚੱਲ ਰਿਹਾ ਤੇ ਇਹ ਨਹੀਂ ਵੀ ਟਰਾਮਾ ਨਹੀਂ ਕਰਦੇ, ਟਰਾਮਾ ਕਰ ਰਹੇ ਆ। ਤੁਹਾਡੇ ਕੋਲ ਟਰਾਮਾ ਦੇ ਪੇਸ਼ੈਂਟਸ ਪਏ ਹੋਏ ਆ ਸਾਰੇ।
ਸਰ, ਮੰਤਰੀ ਸਾਹਿਬ ਦੇ ਆਉਣ ਤੋਂ ਪਹਿਲਾਂ ਸਫਾਈਆਂ ਹੋਣੀਆਂ ਸ਼ੁਰੂ ਹੋ ਜਾਂਦੀਆਂ ਨੇ, ਬਾਅਦ ਚ ਤਾਂ ਅੱਗੇ ਪਿੱਛੇ ਕੋਈ ਸਫਾਈ।
ਮੈਂ ਅੱਜ ਬਸ ਇਹਨਾਂ ਨੂੰ ਪਤਾ ਨਹੀਂ ਸੀਗਾ, ਮੇਰਾ ਥੋੜੀ ਦੇਰ ਪਹਿਲਾਂ ਹੀ ਪਤਾ ਲੱਗਾ।
ਉੱਥੇ ਤੁਸੀਂ ਦੇਖੋ, ਤਾਜ਼ੀ ਤਾਜ਼ੀ ਲੱਗੀ।
ਸਰ, ਦੋ ਵਜੇ ਤਾਂ ਅਸੀਂ ਖੜੇ ਹਾਂ, ਦੋ ਵਜੇ ਤਾਂ ਅਸੀਂ ਖੜੇ ਹਾਂ ਜੀ।
ਦੋ ਵਜੇ ਤੁਸੀਂ ਖੜੇ ਹੋਵੋਗੇ, ਫਿਰ ਧੂਰੀ ਆ ਗਿਆ, ਉੱਥੋਂ ਪਤਾ ਲੱਗ ਜਾਂਦਾ ਇਹਨਾਂ ਨੂੰ ਮਤਲਬ।
ਸਰ, ਪ੍ਰਾਈਵੇਟ ਨਸ਼ਾ ਛੁਡਾਊ ਕੇਂਦਰਾਂ ਬਾਰੇ ਕੀ ਕਹਿਣਾ ਚਾਹੋਗੇ?
ਹੈਂ?
ਜਿਹੜੀ ਗੱਲਾਂ ਸਾਹਮਣੇ ਆ ਰਹੀਆਂ ਕਿ ਜਿਹੜੀ ਗੋਲੀਆਂ ਨੇ ਉਹ ਬਲੈਕ ਤੇ ਵਿਕ ਰਹੀਆਂ।
ਤੁਸੀਂ ਅ, ਮੈਨੂੰ ਇੱਕ ਇੱਕ ਗੱਲ ਦੱਸੋ, ਤੁਸੀਂ ਸਾਰੇ ਪੱਤਰਕਾਰ ਹੋ, ਅਸੀਂ ਸਰਕਾਰੀ ਹਸਪਤਾਲ ਦੇ ਵਿੱਚ ਗੋਲੀਆਂ ਫ੍ਰੀ ਦੇ ਰਹੇ ਹਾਂ। ਸੋ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਤੁਸੀਂ ਬਲੈਕ ਵਿੱਚ ਕਿਉਂ ਲੈਂਦੇ ਹੋ? ਤੁਸੀਂ ਮੰਨ ਲਓ ਨਾ ਸਾਡੇ ਸਰਕਾਰੀ ਹਸਪਤਾਲਾਂ 'ਚ ਆਓ, ਅਸੀਂ ਅ, ਤੁਹਾਨੂੰ ਗੋਲੀਆਂ ਵੀ ਫ੍ਰੀ ਦੇਵਾਂਗੇ, ਨਸ਼ਾ ਵੀ ਛੁਡਾਵਾਂਗੇ, ਕੋਈ ਨਾ ਕੋਈ ਕੰਮ ਵੀ ਸਿਖਾਵਾਂਗੇ ਤੇ ਕੋਈ ਨਾ ਕੋਈ ਕੰਮ ਤੁਹਾਡਾ ਸ਼ੁਰੂ ਵੀ ਕਰਾਵਾਂਗੇ, ਹੈਂਡ ਹੋਲਡਿੰਗ ਕਰਾਂਗੇ ਤੁਹਾਡੀ। ਅਸੀਂ ਅ, ਪਰਸੋਂ ਨੂੰ ਮੈਂ ਜਿਹੜੀ ਹੈਗੀ ਆ ਬੁੱਧਵਾਰ ਨੂੰ ਇੱਕ ਉਹਦੇ ਸਾਰੇ ਪੀਜੀਆਈ ਤੋਂ, ਏਮਸ ਤੋਂ ਐਕਸਪਰਟ ਬੁਲਾਏ ਆ, ਆਪਣੇ ਜਿਹੜੇ ਐਡਵੋਕੇਟ ਜਨਰਲ ਹੈ, ਡੀਜੀਪੀ ਸਾਹਿਬ ਹੈ, ਉਹਨਾਂ ਨੂੰ ਸਾਰਿਆਂ ਨੂੰ ਬੁਲਾਇਆ। ਸਾਰੇ ਮਹਿਕਮਿਆਂ ਦੀ ਕੰਬਾਈਨਡ ਮੀਟਿੰਗ ਕਰ ਰਿਹਾ ਮੈਂ, ਸਮਾਜ ਭਲਾਈ ਵਾਲਿਆਂ ਨੂੰ ਸਾਰਿਆਂ ਨੂੰ, ਤੇ ਅਸੀਂ ਇੱਕ ਕੰਪਰੀਹੈਂਸਿਵ ਪਾਲਿਸੀ ਲੈ ਕੇ ਆ ਰਹੇ ਹਾਂ ਵੀ ਜਿਹੜਾ ਵੀ ਬੰਦਾ ਨਸ਼ਾ ਕਰਦਾ, ਉਹ ਨਸ਼ਾ ਛੱਡਣਾ ਚਾਹੁੰਦਾ, ਜਿਹੜਾ ਕਰਦਾ ਅਸੀਂ ਗੋਲੀਆਂ ਦੇਣ ਨੂੰ ਤਿਆਰ ਹਾਂ ਵੀ ਆਪਣਾ ਨਸ਼ਾ ਕਰੋ, ਲੇਕਿਨ ਕ੍ਰਾਈਮ ਨਹੀਂ ਕਰਨਾ, ਆਪਣਾ ਕੰਮ ਕਰੋ, ਹੌਲੀ ਹੌਲੀ ਕੋਸ਼ਿਸ਼ ਕਰੋ ਕਿ ਨਸ਼ਾ ਛੱਡ ਦਿਓ। ਘੱਟੋ ਘੱਟ ਜਿਹੜੇ ਬੰਦੇ ਚਾਲੀ ਪੰਤਾਲੀ ਸਾਲ ਤੋਂ ਨੀਚੇ ਆ, ਜਿਹੜੇ ਯੰਗ ਹੈ, ਉਹਨਾਂ ਨੂੰ ਮੇਰੀ ਸਲਾਹ ਹੈ ਵੀ ਨਸ਼ਾ ਛੱਡ ਦੇਣਾ ਚਾਹੀਦਾ ਹੌਲੀ ਹੌਲੀ, ਉਹਨਾਂ ਦੀ ਪੂਰੀ ਮਦਦ ਕਰਾਂਗੇ ਅਸੀਂ।
ਚੀਫ ਸੈਕਟਰੀ ਸਾਹਿਬ ਨੂੰ ਇੱਕ ਲੈਟਰ ਲਿਖਿਆ ਗਿਆ ਹੈ ਕਿ ਜਿਹੜੇ ਨਸ਼ਾ ਛੁਡਾਊ ਕੇਂਦਰ ਪ੍ਰਾਈਵੇਟ ਨੇ, ਉਹਨਾਂ ਨੂੰ ਲਾਇਸੈਂਸ ਦੇਣ ਤੋਂ ਪਹਿਲਾਂ ਇੱਕ ਵਾਰ ਵਿਚਾਰਿਆ ਜਾਵੇ।
ਨਹੀਂ ਨਹੀਂ ਬਿਲਕੁਲ, ਅਸੀਂ ਇੱਕ ਵਾਰੀ ਨਹੀਂ, ਬਾਰ-ਬਾਰ ਵਿਚਾਰਾਂਗੇ ਉਹਨਾਂ ਨੂੰ। ਜਿਹੜੇ ਪ੍ਰਾਈਵੇਟ, ਸਾਡਾ ਕੰਮ ਲੋਕਾਂ ਨੂੰ ਨਸ਼ੇ ਤੇ ਜਿਹੜਾ ਹੈਗਾ ਉਹ ਹਟਾਉਣਾ ਹੈ। ਪ੍ਰਾਈਵੇਟ ਵਾਲਾ ਅ, ਜਿਹੜਾ ਹੈਗਾ ਉਹਦਾ ਨੇਚਰਲੀ ਕੁਦਰਤੀ ਤੌਰ ਤੇ ਜੇ ਉਹਨੇ ਨਸ਼ਾ ਛੁਡਾਊ ਕੇਂਦਰ ਹੈ ਤਾਂ ਉਹ ਸੋਚੂਗਾ ਮੇਰਾ ਨਸ਼ਾ ਛੁਡਾਊ ਕੇਂਦਰ ਵੀ ਚੱਲਦਾ ਰਹੇ ਨਾ ਜੀ। ਤੇ ਇਹ ਇਹ ਕੰਮ ਸਰਕਾਰ ਕਰੇਗੀ, ਅੱਗੇ ਲੀਡ ਲੈ ਕੇ ਕਰੇਗੀ, ਔਰ ਉਹਨਾਂ ਨੂੰ ਵੀ ਅਸੀਂ ਉਹਨਾਂ ਤੇ ਵੀ ਅਸੀਂ ਜਿਹੜਾ ਹੈਗਾ ਨਾ ਜੀ ਬਹੁਤ ਸਾਰੇ ਨੋਰਮਸ ਆ ਵੀ ਇੱਕ ਤਾਂ ਸਾਈਕੈਟਰਿਸਟ ਜ਼ਰੂਰ ਹੋਣਾ ਚਾਹੀਦਾ, ਸਟਾਫ ਪੂਰਾ ਹੋਣਾ ਚਾਹੀਦਾ, ਔਰ ਉਹਨਾਂ ਨੇ ਵੀ ਕਾਉਂਸਲਿੰਗ ਕਰਨੀ ਹੈ। ਉਹਨਾਂ ਦੇ ਜਿਹੜੇ ਬੈੱਡ ਹੈ, ਉਹਨਾਂ ਦੇ ਵਿੱਚ ਅਸੀਂ ਕੋਸ਼ਿਸ਼ ਕਰ ਰਹੇ ਹਾਂ ਵੀ ਸੱਠ ਸੱਤਰ ਅੱਸੀ ਪਰਸੈਂਟ ਦੀ ਜਿਹੜੀ ਆਕੂਪੈਂਸੀ ਹੋਵੇ। ਇਹ ਨਹੀਂ ਹੈ ਵੀ ਉਹਨਾਂ ਨੇ ਨਸ਼ਾ ਛੁਡਾਊ ਕੇਂਦਰ ਖੋਲ੍ਹਿਆ ਹੋਇਆ ਤੇ ਉਹਨੇ ਪੰਜ ਸਾਲ 'ਚ ਨਸ਼ਾ ਛੁਡਾਇਆ ਨਹੀਂ ਕਿਸੇ ਨੂੰ ਵੀ। ਉਹਨਾਂ ਦੀ ਵੀ ਅਕਾਊਂਟੇਬਿਲਟੀ ਫਿਕਸ ਕਰ ਰਹੇ ਹਾਂ। ਇਹ ਪਰਸੋਂ ਨੂੰ ਅਸੀਂ ਨਵੀਂ ਮੈਂਟਲ ਹੈਲਥ ਪਾਲਿਸੀ, ਉਹਦੇ ਵਿੱਚ ਜਿਹੜੇ ਤੁਹਾਡੇ ਬੱਚੇ ਬਾਹਰੋਂ ਆ ਰਹੇ ਆ, ਕਿਸਾਨ ਕ- ਖੁਦਕੁਸ਼ੀ ਕਰ ਰਹੇ ਆ, ਬੱਚੇ ਸਟੂਡੈਂਟ ਸੁਸਾਈਡ ਕਰ ਰਹੇ ਆ, ਉਹਨਾਂ ਬਾਰੇ ਵੀ ਸੋਚ ਰਹੇ ਹਾਂ ਜੀ।
ਸਰ, ਤੁਸੀਂ ਧੂਰੀ ਵੀ ਦੌਰਾ ਕਰਿਆ ਸਰ, ਸੰਗਰੂਰ ਵੀ ਦੌਰਾ ਕਰਿਆ, ਕੁਝ ਖਾਮੀਆਂ ਕੋਈ ਮਿਲੀਆਂ ਜਿਹੜੀਆਂ ਤੁਸੀਂ ਠੀਕ ਕਰਨ ਦੀ ਲੋੜ ਹੈ ਜੀ?
ਹੈਗੀਆਂ ਜੀ, ਹੈਗੀਆਂ ਹੈਗੀਆਂ ਹੈਗੀਆਂ। ਮੰਨ ਲਓ ਕੁਛ ਦਵਾਈਆਂ ਅਜੇ ਵੀ ਬਾਹਰੋਂ ਲਿਖ ਦਿੰਦੇ ਆ। ਧੂਰੀ ਦੇ ਵਿੱਚ ਸੀਗਾ ਵੀ ਉਹਨਾਂ ਨੇ ਦਵਾਈਆਂ ਵੀ ਦੋ ਇੱਥੋਂ ਮਿਲ ਗਈਆਂ, ਦੋ ਬਾਹਰੋਂ ਲੈ ਲਈ। ਉਹ ਨਾਭੇ 'ਚ ਵੀ ਸੀਗਾ।
ਸਰ,
ਅਸੀਂ ਜਦੋਂ ਸਾਰੀਆਂ ਦਵਾਈਆਂ ਤੁਹਾਨੂੰ ਦੇ ਦਿੱਤੀਆਂ, ਨਾਲ ਪੈਸੇ ਦੇ ਦਿੱਤੇ, ਫਿਰ ਹੰਡਰਡ ਪਰਸੈਂਟ ਕਿਉਂ ਨਾ ਹੋਵੇ? ਹੰਡਰਡ ਪਰਸੈਂਟ ਕਰਾਉਣੀ ਹੈ।
ਸਰ, ਜਿਹੜੇ
ਇੱਕ ਵਾਰੀ ਇੱਕ ਵਾਰੀ ਮੈਂ ਪਹਿਲਾਂ ਦੌਰਾ ਕਰਾਂਗਾ ਜੀ, ਉਸ ਤੋਂ ਬਾਅਦ ਫਿਰ ਜੁਰਮਾਨੇ ਹੋਣਗੇ, ਐਕਸ਼ਨ ਹੋ।
ਜਿਹੜੇ ਸਰਕਾਰੀ ਡਾਕਟਰ ਪ੍ਰਾਈਵੇਟ ਦੇਖਦੇ ਨੇ।
ਹਾਂਜੀ।
ਪ੍ਰਾਈਵੇਟ ਵੀ ਦੇਖਦੇ ਨੇ ਜਿਹੜੇ।
ਉਹ ਉਹ ਅ, ਦੇਖੋ, ਤੁਸੀਂ ਮੈਨੂੰ ਨਾ ਐਕਸ਼ਨੇਬਲ ਇਨਫੋਰਮੇਸ਼ਨ ਦਿਓ। ਅਸੀਂ ਜਿਹੜੇ ਪ੍ਰਾਈਵੇਟ ਕਈ ਵਾਰ ਆਪਰੇਟ ਕਰਦੇ ਸੀ, ਸਸਪੈਂਡ ਵੀ ਕੀਤੇ ਆ, ਬਦਲੀਆਂ ਵੀ ਕੀਤੀਆਂ, ਬਹੁਤ ਸਾਰੇ ਲੋਕਾਂ ਦੇ ਡਾਕਟਰਾਂ ਤੇ ਐਕਸ਼ਨ ਕੀਤਾ ਅਸੀਂ। ਤੇ ਮੈਂ ਸਾਰਿਆਂ ਨੂੰ ਤੁਹਾਡੇ ਥਰੂ ਵੀ, ਮੀਡੀਆ ਦੇ ਥਰੂ ਵੀ ਕਹਿੰਦਾ ਵੀ ਤੁਸੀਂ ਜਿਹੜੇ ਸਰਕਾਰੀ ਡਾਕਟਰ ਹੈ, ਸਰਕਾਰੀ ਆਪਣੇ ਅ, ਇਮਾਨਦਾਰੀ ਨਾਲ ਡਿਊਟੀ ਕਰੋ। ਆਪਣੇ ਮਰੀਜ਼ ਇੱਥੇ ਦੇਖੋ, ਤੁਹਾਨੂੰ ਸਾਰਾ ਦਵਾਈਆਂ ਦੇ ਰਹੇ ਆ, ਟੈਸਟਾਂ ਦੀ ਫੈਸਿਲਿਟੀ ਦੇ ਰਹੇ ਆ, ਵਧੀਆ ਕਰੋ। ਔਰ ਤੁਹਾਨੂੰ ਅੱਗ- ਅੱਗੇ ਜਿਹੜੀ ਸਭ ਤੋਂ ਵੱਡੀ ਗੱਲ ਹੈ, ਅਸੀਂ ਹੁਣ ਜਿਹੜੇ ਬੱਚੇ ਐਮ ਬੀ ਬੀ ਐਸ ਕਰਨਗੇ, ਉਹਨਾਂ ਨੂੰ ਅਸੀਂ ਅ, ਇੱਕ ਦੋ ਸਾਲ ਸਾਡੇ ਕੋਲ ਲਾਣਗੇ, ਪੀਜੀ ਕਰਨ ਭੇਜ ਦਾਂਗੇ। ਪੀਜੀ ਕਰਕੇ ਆਣਗੇ, ਇੱਕ ਦੋ ਸਾਲ ਲਾਣਗੇ, ਉਹਨਾਂ ਨੂੰ ਮੈਡੀਕਲ ਕਾਲਜ ਭੇਜ ਦਾਂਗੇ। ਤੁਸੀਂ ਵਿਦਇਨ ਪੰਜ ਛੇ ਸਾਲ ਚ ਮੈਡੀਕਲ ਟੀਚਰ ਬਣ ਜਾਓਗੇ। ਤੁਹਾਨੂੰ ਫਾਸਟੈਸਟ ਜਿਹੜੀ ਗਰੋਥ ਹੈ ਉਹ ਹੋਏਗੀ, ਪ੍ਰਮੋਸ਼ਨ ਦਿਆਂਗੇ। ਜਿਹੜੇ ਬ- ਅ, ਇੱਕ ਹੋਰ ਕਰ ਰਹੇ ਆ ਜੀ, ਜਿਹੜੇ ਡਾਕਟਰ ਅੱਛਾ ਕੰਮ ਕਰਦੇ ਆ, ਉਹਨਾਂ ਨੂੰ ਅਸੀਂ ਜਿਵੇਂ ਅ, ਉਹਨਾਂ ਨੇ ਯੂਥ ਦੇ ਉੱਤੇ ਪੇਸ਼ੈਂਟ ਹੈ ਆਪਰੇਸ਼ਨ ਕੀਤੇ ਆ, ਵਧੀਆ ਕੀਤੇ ਆ, ਬਹੁਤ ਸਾਰਿਆਂ ਦਾ ਮੈਂ ਕੀਤਾ ਵੀ, ਉਹਨਾਂ ਨੂੰ ਅਸੀਂ ਇਨਾਮ ਵੀ ਦੇਵਾਂਗੇ, ਉਹਨਾਂ ਨੂੰ ਉਹਨਾਂ ਨੂੰ ਅ, ਉਹਦੇ ਵਿੱਚੋਂ ਸ਼ੇਅਰ ਵੀ ਦੇਵਾਂਗੇ। ਸਟਾਫ ਨਰਸਸ ਨੂੰ ਵੀ, ਜਿੰਨੇ ਪੈਰਾਮੈਡਿਕਸ ਜਿਹੜੇ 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 ਹਸਪਤਾਲ ਚੰਗਾ ਕੰਮ ਕਰੇਗਾ, ਉਹ ਅ, ਉਹਨਾਂ ਨੂੰ ਅਸੀਂ ਇਨਾਮ ਵੀ ਜਿਹੜਾ ਹੈਗਾ ਉਹ ਇਨਸੈਂਟੀਵਾਈਜ਼ ਵੀ ਕਰਾਂਗੇ, ਉਹ ਤੋਂ ਇਨਸੈਂਟਿਵ ਵੀ ਦੇਵਾਂਗੇ। ਲੇਕਿਨ ਜਿਹੜਾ ਦਵਾਈਆਂ ਬਾਹਰੋਂ ਲਿਖੇਗਾ, ਬਾਹਰ ਜਾ ਕੇ ਆਪਰੇਸ਼ਨ ਕਰੇਗਾ, ਬਾਹਰ ਮਰੀਜ਼ਾਂ ਨੂੰ ਕਰੇਗਾ, ਵੀ ਸਰਕਾਰੀ ਹਸਪਤਾਲ ਨੂੰ ਕਹੇਗਾ ਬਾਹਰ ਚਲੋ, ਉਹਨਾਂ ਨੂੰ ਸਜ਼ਾ ਵੀ ਦੇਵਾਂਗੇ, ਉਹਨਾਂ ਨੂੰ ਸਸਪੈਂਡ ਵੀ ਕਰਾਂਗੇ, ਬਦਲੀ ਵੀ ਕਰਾਂਗੇ, ਦੋਨੋਂ ਕੰਮ ਕਰਾਂਗੇ।